ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦਾ ਵਿਸ਼ਾ ਜੋ ਆਪਣਾ ਦੋਸਤੋ ਇਹ ਆ ਕਿ ਕਈ ਵਾਰ ਕੀ ਹੁੰਦਾ ਕਿ ਕਈ ਇਨਸਾਨ ਆਪਾਂ ਨੂੰ ਜ਼ਿੰਦਗੀ ਚੋਂ ਕੱਢ ਦਿੰਦੇ ਆ, ਆਪਾਂ ਨੂੰ ਛੱਡ ਦਿੰਦੇ ਆ, ਮਤਲਬ ਆਪਦੀ ਮਰਜ਼ੀ ਨਾਲ ਛੱਡ ਕੇ ਆਪਾਂ ਨੂੰ ਚਲੇ ਜਾਂਦੇ ਆ ਤੇ ਫਿਰ ਆਪਾਂ ਦੁਖੀ ਬਹੁਤ ਹੁੰਦੇ ਆ, ਫਿਰ ਆਪਾਂ ਨੂੰ ਬੜਾ ਹੀ ਦੁੱਖ ਲੱਗਦਾ। ਤੇ ਆਪਾਂ ਉਸ ਇਹੋ ਜਿਹੀ ਸਿਚੁਏਸ਼ਨ ਚੋਂ ਬਾਹਰ ਕਿਵੇਂ ਨਿਕਲਣਾ, ਆਪਾਂ ਕਿਵੇਂ ਬਾਹਰ ਨਿਕਲ ਸਕਦੇ ਆ, ਉਹਨਾਂ ਦੁੱਖਾਂ ਨੂੰ ਕਿਵੇਂ ਭੁੱਲ ਸਕਦੇ ਆ। ਸੋ ਦੋਸਤੋ, ਬਹੁਤ ਵਧੀਆ ਵੀਡੀਓ ਆ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਇਸ ਵਿੱਚ ਆਪਾਂ ਕੋਈ ਇਹ ਨਹੀਂ ਕਿ ਆਪਾਂ ਕਿਸੇ ਲਵਰਸ ਦੀ ਗੱਲ ਕਰਨੀ ਆ, ਆਪਾਂ ਕਿਸੇ ਕੁੜੀ ਮੁੰਡੇ ਦੇ ਪਿਆਰ ਦੀ ਗੱਲ ਕਰਨੀ ਆ, ਉਹ ਵੀ ਇਸ ਵਿੱਚ ਸ਼ਾਮਲ ਹੋ ਸਕਦੇ ਆ, ਪਰ ਇੱਥੇ ਕੋਈ ਹੋਰ ਰਿਸ਼ਤਾ ਵੀ ਹੋ ਸਕਦਾ, ਕੋਈ ਤੁਹਾਡਾ ਦੋਸਤ ਮਿੱਤਰ ਵੀ ਹੋ ਸਕਦਾ ਜਿਸ ਨੇ ਤੁਹਾਨੂੰ ਕਦੇ ਐਦਾਂ ਕੀਤਾ ਹੋਵੇ, ਆਪਣੀ ਜ਼ਿੰਦਗੀ ਚੋਂ ਬਾਹਰ ਕੱਢਿਆ ਹੋਵੇ, ਤੁਹਾਨੂੰ ਕੋਈ ਛੱਡ ਕੇ ਚਲਿਆ ਗਿਆ ਹੋਵੇ। ਸੋ ਦੋਸਤੋ, ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ 1 ਤੇ ਆ ਗਿਆ ਦੋਸਤੋ, ਰੀਸੈਟ your phone. ਸਭ ਤੋਂ ਪਹਿਲਾਂ ਤੁਸੀਂ ਆਪਣਾ ਜੋ ਮੋਬਾਈਲ ਫੋਨ ਆ ਇਹਨੂੰ ਰੀਸੈਟ ਮਾਰ ਦਿਓ। ਮਤਲਬ ਕਿ ਜਦੋਂ ਤੁਹਾਨੂੰ ਕੋਈ ਇਨਸਾਨ ਜ਼ਿੰਦਗੀ ਵਿੱਚ ਛੱਡ ਕੇ ਚਲਾ ਗਿਆ ਹੁੰਦਾ, ਇੱਥੇ ਛੱਡ ਕੇ ਚਲੇ ਗਿਆ ਦਾ ਮਤਲਬ ਇਹ ਨਹੀਂ ਕਿ ਦੁਨੀਆ ਤੋਂ ਛੱਡ ਕੇ ਚਲਿਆ ਗਿਆ, ਉਹ ਗੱਲ ਕੁਛ ਉਹ ਟੌਪਿਕ ਹੋਰ ਆ। ਇੱਥੇ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਕਿਤੇ ਕੋਈ ਇਨਸਾਨ ਤੁਹਾਨੂੰ ਜ਼ਿੰਦਗੀ ਦੇ ਵਿੱਚ ਆਪਦੀ ਮਰਜ਼ੀ ਦੇ ਨਾਲ ਤੁਹਾਨੂੰ ਛੱਡ ਕੇ ਚਲਿਆ ਜਾਂਦਾ, ਕਿਤੇ ਤੁਸੀਂ ਮਤਲਬ ਆਪਣੀ ਜ਼ਿੰਦਗੀ 'ਚੋਂ ਤੁਹਾਡੀ ਅਹਿਮੀਅਤ ਖਤਮ ਕਰ ਦਿੰਦਾ, ਤੁਹਾਡੀ ਕਦਰ ਕਰਨੀ ਖਤਮ ਕਰ ਦਿੰਦਾ, ਤੁਹਾਨੂੰ ਦੂਰ ਛੱਡ ਦਿੰਦਾ ਆਪਣੇ ਤੋਂ, ਮਤਲਬ ਕਿ ਤੁਹਾਡੇ ਨਾਲ ਨਹੀਂ ਰਹਿੰਦਾ। ਤੇ ਇਹ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਮੋਬਾਈਲ ਫੋਨ ਆ ਇਸ ਵਿੱਚੋਂ ਰੀਸੈਟ ਮਾਰ ਦਿਓ। ਉਸ ਦੀਆਂ ਜਿੰਨੀ ਵੀ ਮੈਮਰੀਜ਼ ਆ, ਉਸ ਦੀਆਂ ਫੋਟੋਆਂ ਨੇ, ਕੋਈ ਵੀਡੀਓਜ਼ ਆ, ਜਾਂ ਉਸ ਦੇ ਨਾਲ ਬਿਤਾਏ ਹੋਏ ਜਿਹੜੇ ਵੀ ਪਲ ਤੁਹਾਡੇ ਕੈਮਰੇ ਦੇ ਵਿੱਚ ਕੈਚ ਕੀਤੇ ਹੋਏ ਆ, ਮੋਬਾਈਲ ਦੇ ਵਿੱਚ ਕੈਚ ਕੀਤੇ ਹੋਏ ਨੇ, ਇਹੋ ਜਿਹੀਆਂ ਸਾਰੀਆਂ ਹੀ ਮੈਮਰੀਜ਼ ਨੂੰ ਬਿਲਕੁਲ ਹੀ ਖਤਮ ਕਰ ਦਿਓ। ਜੇ ਤੁਸੀਂ ਇਸ ਦੁੱਖ ਨੂੰ ਭੁੱਲਣਾ, ਜੇ ਤੁਸੀਂ ਆਪਣੇ ਆਪ ਦੇ ਵਿੱਚ ਅੱਗੇ ਹੋਰ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਵਧਾਉਣਾ ਵਾ ਜ਼ਿੰਦਗੀ ਦੇ ਵਿੱਚ, ਤਾਂ ਤੁਸੀਂ ਇੱਕ ਹੋਰ ਇਹਦੇ ਵਿੱਚ ਕਿ ਤੁਸੀਂ ਸੋਸ਼ਲ ਮੀਡੀਆ ਤੇ ਵੀ, ਸੋਸ਼ਲ ਮੀਡੀਆ ਤੇ ਜਿੰਨੇ ਵੀ ਮਤਲਬ ਤੁਹਾਡੇ ਐਪ ਨੇ ਜਿਨ੍ਹਾਂ ਦੇ ਉੱਪਰ ਉਹ ਸ਼ਖਸ ਤੁਹਾਡੇ ਨਾਲ, ਉਹ ਇਨਸਾਨ ਤੁਹਾਡੇ ਨਾਲ ਐਕਟੀਵੇਟ ਸੀ, ਤੁਹਾਡੇ ਨਾਲ ਫਰੈਂਡ ਸਰਕਲ ਦੇ ਵਿੱਚ ਆਉਂਦਾ ਸੀ, ਤਾਂ ਉਹ ਸਾਰੇ ਐਪਾਂ ਦੇ ਉੱਪਰ ਤੁਸੀਂ ਉਸ ਨੂੰ ਬਲੌਕ ਕਰ ਦੇਵੋ। ਮਤਲਬ ਕਿ ਤੁਹਾਡਾ ਸੋਸ਼ਲ ਮੀਡੀਆ ਦੇ ਉੱਪਰ ਵੀ ਉਸ ਵਿਅਕਤੀ ਨਾਲ, ਅਜਿਹੇ ਇਨਸਾਨ ਨਾਲ ਕੋਈ ਵੀ ਕੰਟੈਕਟ ਨਾ ਹੋਵੇ ਜਿਹੜਾ ਕਿ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਛੱਡ ਕੇ ਚਲਾ ਗਿਆ ਹੋਵੇ। ਮਤਲਬ ਕਿ ਤੁਸੀਂ ਹਰ ਇੱਕ ਫੋਨ ਦੇ ਵਿੱਚੋਂ ਕੋਈ ਵੀ ਤੁਹਾਡੇ ਕੋਲ ਇਹੋ ਜਿਹੀ ਫੋਟੋ ਨਾ ਹੋਵੇ, ਨਾ ਇਹੋ ਜਿਹੀ ਵੀਡੀਓ ਜਿਹੜੀ ਕਿ ਤੁਹਾਨੂੰ ਕਿਸੇ ਵੀ ਸਮੇਂ ਬਾਰ-ਬਾਰ ਤੁਹਾਨੂੰ ਇਹ ਪੁਰਾਣੇ ਪਲ, ਬਿਤਾਏ ਹੋਏ ਯਾਦਾਂ ਮਹਿਸੂਸ ਕਰਾਉਂਦੀਆਂ ਰਹਿਣ, ਜੋ ਪੁਰਾਣੇ ਸਮੇਂ ਪੁਰਾਣੀਆਂ ਯਾਦਾਂ ਮਹਿਸੂਸ ਨਾ ਕਰਾਉਣ, ਇਹੋ ਜਿਹੀ ਸਾਰੀ ਮੈਮਰੀਜ਼ ਨੂੰ ਮੋਬਾਈਲ ਵਿੱਚੋਂ ਡਿਲੀਟ ਕਰ ਦੇਵੋ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਸੁਖੀ ਰਹਿਣਾ, ਉਸ ਪਛਤਾਵੇ ਵਾਲੇ ਸਮੇਂ ਦੇ ਵਿੱਚੋਂ ਬਾਹਰ ਨਿਕਲਣਾ ਦੋਸਤੋ। ਨੰਬਰ 2 ਤੇ ਆ ਗਿਆ ਦੋਸਤੋ, ਆਪਣੇ ਆਪ ਤੇ ਧਿਆਨ ਦੇਣਾ। ਆਪਣੇ ਆਪ ਤੇ ਧਿਆਨ ਦੇਣਾ ਸ਼ੁਰੂ ਕਰ ਦੇਵੋ। ਜੇ ਹਲੇ ਤੱਕ ਤੁਸੀਂ ਮਤਲਬ ਆਪਣੇ ਆਪ ਤੇ ਧਿਆਨ ਨਹੀਂ ਦਿੱਤਾ, ਉਸ ਦੇ ਵਿੱਚ ਹੀ ਲੀਨ ਰਹਿੰਦੇ ਸੀ, ਤਾਂ ਤੁਸੀਂ ਆਪਣੇ ਦਿਮਾਗ ਦੇ ਵਿੱਚ ਇੱਕ ਗੋਲ ਸੈੱਟ ਕਰ ਲਓ ਕਿ ਹੁਣ ਮੈਂ ਆਹ ਕੰਮ ਕਰਨਾ, ਜ਼ਿੰਦਗੀ ਦੇ ਵਿੱਚ ਮੈਂ ਕਾਮਯਾਬ ਹੋਣਾ। ਮਤਲਬ ਕਈ ਵਾਰ ਕੀ ਹੁੰਦਾ, ਤੁਹਾਡੇ ਵਿੱਚ ਬਹੁਤ ਵੱਡੀ ਕਾਬਲੀਅਤ ਛੁਪੀ ਹੋਈ ਹੁੰਦੀ ਆ, ਤੁਹਾਡੇ ਵਿੱਚ ਬਹੁਤ ਚੰਗੇ ਗੁਣ ਛੁਪੇ ਹੁੰਦੇ ਆ, ਪਰ ਤੁਸੀਂ ਉਸ ਇਨਸਾਨ ਦੇ ਵਿੱਚ ਇੰਨਾ ਵਿਅਰਥ ਹੋ ਜਾਂਦੇ ਹੋ ਕਿ ਤੁਹਾਨੂੰ ਆਪਣੀ ਕਾਬਲੀਅਤ ਨੂੰ ਬਾਹਰ ਕੱਢਣ ਦਾ ਸਮਾਂ ਹੀ ਨਹੀਂ ਲੱਗਦਾ। ਤੁਸੀਂ ਆਪਣੀ ਕਾਬਲੀਅਤ ਨੂੰ ਆਪਣੇ ਅੰਦਰ ਲੁਕੋਈ ਬੈਠੇ ਰਹਿੰਦੇ ਹੋ। ਤੇ ਇਹ ਮੌਕਾ ਸਭ ਤੋਂ ਵਧੀਆ ਹੁੰਦਾ ਕਿ ਆਪਣੇ ਵਿਚਲਾ ਜਿਹੜਾ ਕੌਨਫੀਡੈਂਸ ਆ, ਤੁਹਾਡੇ ਵਿਚਲੇ ਜਿਹੜੇ ਗੁਣ ਨੇ, ਉਹਨਾਂ ਦੇ ਲਈ ਇੱਕ ਤੁਸੀਂ ਗੋਲ ਸੈੱਟ ਕਰ ਲਓ ਕਿ ਮੈਂ ਆਹ ਕੰਮ ਦੇ ਵਿੱਚ ਕਾਮਯਾਬ ਹੋਣਾ। ਚਾਹੇ ਤੁਸੀਂ ਉਸ ਇਨਸਾਨ ਨੂੰ ਲੈ ਕੇ ਹੋ ਜਾਓ ਕਿ ਆਹ ਇਨਸਾਨ ਨੂੰ, ਕਈ ਵਾਰ ਕੀ ਹੈ ਨਾ ਕਿ ਕਈ ਇਨਸਾਨ ਤੁਹਾਨੂੰ ਪੈਸੇ ਦੇ ਕਰਕੇ ਵੀ ਜ਼ਿੰਦਗੀ ਚੋਂ ਛੱਡ ਕੇ ਚਲੇ ਜਾਂਦੇ ਆ ਕਿ ਇਸ ਇਨਸਾਨ ਕੋਲ ਤਾਂ ਪੈਸਾ ਹੀ ਨਹੀਂ, ਇਸ ਵਿਅਕਤੀ ਕੋਲ ਤਾਂ ਪੈਸਾ ਹੀ ਨਹੀਂ, ਤੇ ਮੈਂ ਇਹਦੇ ਨਾਲ ਰਹਿ ਕੇ ਕੀ ਕਰਨਾ। ਮਤਲਬ ਕਈ ਵਾਰ ਇਦਾਂ ਦੇ ਹੁੰਦੇ ਆ, ਤੁਹਾਡੇ ਦੋਸਤ ਮਿੱਤਰ ਵੀ ਹੋ ਸਕਦੇ ਆ, ਤਾਂ ਕੋਈ ਵੀ ਰਿਸ਼ਤੇਦਾਰ ਹੋ ਸਕਦਾ ਕਿ ਇਹ ਇਨਸਾਨ ਕੋਲ ਤਾਂ ਹੁਣ ਪੱਲੇ ਹੀ ਕੁਛ ਨਹੀਂ ਰਿਹਾ ਤੇ ਮੈਂ ਇਹਦੇ ਨਾਲ ਹੁਣ ਰਹਿ ਕੇ ਕੀ ਕਰਨਾ। ਤਾਂ ਉਸ ਸਿਚੁਏਸ਼ਨ ਦੇ ਵਿੱਚ ਤੁਸੀਂ ਅਜਿਹਾ ਗੋਲ ਸੈੱਟ ਕਰ ਲਓ ਉਸ ਇਨਸਾਨ ਨੂੰ ਲੈ ਕੇ ਕਿ ਹੁਣ ਮੈਂ ਇਹਨੂੰ ਕਾਮਯਾਬ ਹੋ ਕੇ ਦਿਖਾਉਣਾ, ਹੁਣ ਮੈਂ ਇਹਨੂੰ ਤਰੱਕੀ ਆਪਣੀ ਕਰਕੇ ਹੀ ਦਿਖਾਉਣੀ ਆ। ਮਤਲਬ ਤੁਹਾਡੇ ਅੰਦਰ ਇੰਨੀ ਜਿੱਦ ਪੈਦਾ ਹੋ ਜੇ, ਤੁਹਾਡੇ ਅੰਦਰ ਇੰਨਾ ਜਨੂਨ ਭਰ ਜੇ ਕਿ ਤੁਸੀਂ ਉਸ ਕੰਮ ਦੇ ਪਿੱਛੇ ਹੱਥ ਧੋ ਕੇ ਪੈ ਜਾਵੋ ਤੇ ਆਪਣੇ ਆਪ ਨੂੰ ਕਾਮਯਾਬ ਕਰ ਲਵੋ। ਮਤਲਬ ਕਿ ਤੁਸੀਂ ਸਾਰਾ ਧਿਆਨ, ਸਾਰਾ ਫੋਕਸ ਆਪਣੇ ਆਪ ਦੇ ਉੱਪਰ ਕਰਨਾ ਸ਼ੁਰੂ ਕਰ ਦੇਵੋ, ਜਿਹੜਾ ਕਿ ਤੁਸੀਂ ਹਲੇ ਤੱਕ ਨਹੀਂ ਕੀਤਾ ਹੁੰਦਾ। ਮਤਲਬ ਕਿ ਆਪਣੇ ਆਪ ਤੇ ਕੰਮ ਕਰਨਾ ਸ਼ੁਰੂ ਕਰੋ, ਹਾਰਡ ਵਰਕ ਕਰੋ, ਪੂਰਾ ਆਪਣੇ ਆਪ ਨੂੰ ਬਿਜ਼ੀ ਰੱਖੋ ਕਿ ਮੈਂ ਜ਼ਿੰਦਗੀ ਦੇ ਵਿੱਚ ਇਹ ਕੰਮ ਉਹਨੂੰ ਕਰਕੇ ਦਿਖਾਉਣਾ ਹੀ ਦਿਖਾਉਣਾ, ਕਾਮਯਾਬ ਹੋਣਾ ਹੀ ਹੋਣਾ। ਨੰਬਰ 3 ਤੇ ਆ ਗਿਆ ਦੋਸਤੋ, ਸਮਾਜ ਸੇਵਾ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੀ ਹੁੰਦਾ ਕਿ ਜਦੋਂ ਤੁਹਾਡਾ ਦਿਮਾਗ ਟਿਕਾਣੇ ਤੇ ਨਹੀਂ ਰਹਿੰਦਾ, ਤੁਸੀਂ ਕੁਝ ਨਾ ਕੁਝ ਪੁੱਠੇ ਸਿੱਧੇ ਦਿਮਾਗ ਦੇ ਵਿੱਚ ਵਿਚਾਰ ਚੱਲਦੇ ਰਹਿੰਦੇ ਆ, ਤਾਂ ਤੁਸੀਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੀ ਕਰਨਾ ਕਿ ਤੁਹਾਡੀ ਛੱਤ ਦੇ ਉੱਪਰ, ਆਪਣੀ ਛੱਤ ਤੇ ਚਲੇ ਜਾਵੋ, ਉੱਥੇ ਜਾਨਵਰਾਂ ਨੂੰ ਕੁਝ ਨਾ ਕੁਝ ਦਾਣੇ ਜ਼ਰੂਰ ਪਾਵੋ। ਛੱਤ ਦੇ ਉੱਪਰ 15-20 ਮਿੰਟ, ਸਵੇਰੇ ਘੰਟਾ, ਸਵੇਰੇ ਘੰਟਾ, ਸ਼ਾਮ ਨੂੰ ਤੁਸੀਂ ਬਤੀਤ ਕਰੋ, ਜਾਨਵਰਾਂ ਨੂੰ ਦਾਣੇ ਪਾਓ, ਪਾਣੀ ਪਾਓ, ਉਹਦੇ ਨਾਲ ਵੀ ਤੁਹਾਡਾ ਜਿਹੜਾ ਮਾਈਂਡ ਆ ਉਹ ਚੇਂਜ ਹੋਏਗਾ। ਜਾਂ ਕਿਤੇ ਘਰ ਤੋਂ ਬਾਹਰ, ਕਿਤੇ ਤੁਸੀਂ ਪਿੰਡ ਤੋਂ ਬਾਹਰ ਜਾਂ ਕਿਤੇ ਵੀ ਤੁਸੀਂ ਦੇਖੋ ਜਿੱਥੇ ਕਿਤੇ ਕੀੜਿਆਂ ਦਾ ਭੌਣ ਹੋਵੇ, ਤੁਸੀਂ ਉਹਨਾਂ ਕੀੜਿਆਂ ਦੇ ਭੌਣ ਦੇ ਉੱਪਰ ਜਾਂ ਕੀੜਿਆਂ ਦੇ ਲਈ ਦਾਣੇ ਲੈ ਕੇ ਜਾਓ, ਉਹਨਾਂ ਨੂੰ ਦਾਣੇ ਪਾਓ। ਉੱਥੇ ਵੀ ਤੁਸੀਂ ਜਦੋਂ ਮਤਲਬ ਜਾਨਵਰਾਂ ਨੂੰ ਇਦਾਂ ਦਾ ਪਿਆਰ ਕਰੋਗੇ, ਜਾਨਵਰਾਂ ਦੇ ਲਈ ਦਾਣਾ ਪਾਓਗੇ, ਤਾਂ ਤੁਹਾਡਾ ਮਾਈਂਡ ਆਟੋਮੈਟਿਕ ਚੇਂਜ ਹੋਵੇਗਾ, ਤੁਹਾਨੂੰ ਕਾਫੀ ਹੱਦ ਤੱਕ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਵੇਗੀ। ਅੱਧੇ ਵੱਧ ਤਾਂ ਸ਼ਾਂਤੀ ਤੁਹਾਨੂੰ ਉਦੋਂ ਹੀ ਮਿਲ ਜਾਣੀ ਹੈ ਤੁਸੀਂ ਜਦੋਂ ਆਪਣੇ ਮੋਬਾਈਲ ਨੰਬਰ ਉਹਦਾ ਬਲੌਕ ਕਰਤਾ, ਮਤਲਬ ਆਪਣੇ ਮੋਬਾਈਲ ਦੇ ਵਿੱਚੋਂ ਉਸ ਇਨਸਾਨ ਦੇ ਕੰਟੈਕਟ ਦੇ ਵਿੱਚੋਂ ਬਾਹਰ ਹੋ ਗਏ, ਮਤਲਬ ਸਾਰਾ ਕੁਝ, ਸਾਰੀਆਂ ਐਪਾਂ ਦੇ ਉੱਪਰ ਉਹਨੂੰ ਬਲੌਕ ਕਰਤਾ। ਸਾਰੇ ਸੋਸ਼ਲ ਮੀਡੀਆ ਦੀ ਐਪ ਆ ਜਿੰਨੀ ਵੀ, ਉਹਦੇ ਉੱਪਰ ਜਦੋਂ ਤੁਸੀਂ ਬਲੌਕ ਮਾਰਤਾ ਨਾ ਉਸ ਇਨਸਾਨ ਨੂੰ, ਅੱਧੀ ਸ਼ਾਂਤੀ ਤਾਂ ਤੁਹਾਨੂੰ ਉਦੋਂ ਹੀ ਮਿਲ ਜਾਣੀ ਆ। ਇਹ ਸਭ ਤੋਂ ਵੱਡਾ ਕੰਮ ਆ, ਇਹ ਜ਼ਰੂਰ ਕਰ ਦਿਓ। ਤੇ ਸਮਾਜ ਸੇਵਾ ਵਾਲਾ ਜਿਹੜਾ ਕੰਮ ਆ, ਇਹ ਵੀ ਬਹੁਤ ਜ਼ਰੂਰੀ ਹੈ। ਇਹਦੇ ਨਾਲ ਵੀ ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ, ਕਿਉਂਕਿ ਜਦੋਂ ਸਮਾਜ ਸੇਵਾ ਦਾ ਕੰਮ ਕਰੋਗੇ, ਉਹਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਲੋਕ ਮਿਲਣਗੇ, ਜਿਨ੍ਹਾਂ ਨਾਲ ਵਿਚਾਰ ਚਰਚਾ ਕਰੋਗੇ ਤੇ ਤੁਹਾਡੇ ਦਿਮਾਗ ਦਾ ਜਿਹੜਾ ਮਤਲਬ ਚੇਂਜ ਹੋ ਜਾਏਗਾ ਤੁਹਾਡਾ ਦਿਮਾਗ, ਤੁਹਾਡੇ ਦਿਮਾਗ ਵਿੱਚ ਵਧੀਆ ਵਧੀਆ ਗੱਲਾਂ ਬਾਤਾਂ ਆਉਣਗੀਆਂ। ਤੁਸੀਂ ਦੇਖੋਗੇ ਲੋਕਾਂ ਨੂੰ ਕਿੰਨੀਆਂ ਦੁੱਖ ਤਕਲੀਫਾਂ, ਮੈਨੂੰ ਤਾਂ ਇਹ ਕੁਝ ਵੀ ਹੈ ਨਹੀਂ। ਇਸ ਕਰਕੇ ਤੁਸੀਂ ਉਸ ਸਮੇਂ ਦੇ ਵਿੱਚੋਂ ਬਾਹਰ ਨਿਕਲ ਸਕਦੇ ਹੋ ਜਿਹਦਾ ਤੁਹਾਨੂੰ ਬਹੁਤ ਵੱਡਾ ਸਦਮਾ ਲੱਗਿਆ ਹੁੰਦਾ। ਸੋ ਇਹ ਵੀ ਬਹੁਤ ਵਧੀਆ ਪੁਆਇੰਟ ਆ ਦੋਸਤੋ, ਇਹ ਵੀ ਜ਼ਰੂਰ ਕਰਕੇ ਦੇਖਿਓ। ਨੰਬਰ 4 ਤੇ ਆ ਗਿਆ ਦੋਸਤੋ ਰੀਸੈਟ your mind. ਮਤਲਬ ਕਿ ਤੁਸੀਂ ਆਪਣਾ ਜਿਹੜਾ ਦਿਮਾਗ ਹੈ, ਇਹਨੂੰ ਬਿਲਕੁਲ ਹੀ ਰੀਸੈਟ ਕਰ ਦਿਓ, ਇਹਨੂੰ ਬਿਲਕੁਲ ਐਨ ਫਰੈਸ਼ ਕਰ ਦਿਓ ਦਿਮਾਗ ਨੂੰ ਆਪਣੇ ਨੂੰ ਕਿ ਮੈਂ ਇਹੋ ਜਿਹੇ ਇਨਸਾਨ ਦੇ ਨਾਲ ਸਮਾਂ ਵੀ ਕੁਝ ਬਿਤਾਇਆ, ਮੈਂ ਇਹੋ ਜਿਹੇ ਇਨਸਾਨ ਦੇ ਨਾਲ ਸਮਾਂ ਬਤੀਤ ਕੀਤਾ। ਦੋਸਤੋ, ਇਹ ਔਖਾ ਜ਼ਰੂਰ ਆ, ਮੈਂ ਮੰਨਦਾ ਕਿ ਇਹ ਚੀਜ਼ਾਂ ਔਖੀਆਂ ਨੇ, ਉਹ ਸਮਾਂ ਬਿਤਾਇਆ ਜਿਹੜਾ ਹੁੰਦਾ ਉਹ ਭੁੱਲਣਾ ਬਹੁਤ ਔਖਾ, ਪਰ ਤੁਸੀਂ ਆਪਣੇ ਆਪ ਦਿਮਾਗ ਦੇ ਉੱਪਰ ਇਹ ਪ੍ਰੈਸ਼ਰ ਪਾਓ ਕਿ ਮੈਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ, ਮੈਂ ਨਵੀਂ ਜ਼ਿੰਦਗੀ ਨੂੰ ਸ਼ੁਰੂ ਕਰਨਾ। ਫਿਰ ਤੁਹਾਡਾ ਮਤਲਬ ਹੌਲੀ ਹੌਲੀ ਉਹ ਸਮਾਂ ਜੋ ਬਲਰ ਹੋਣ ਲੱਗ ਜਾਏਗਾ, ਉਹ ਜਿਹੜਾ ਤੁਹਾਡੀਆਂ ਯਾਦਾਂ ਨੇ ਉਹ ਬਲਰ ਹੋਣ ਲੱਗ ਜਾਣਗੀਆਂ, ਹੌਲੀ ਹੌਲੀ ਤੁਸੀਂ ਉਸ ਨੂੰ ਭੁੱਲਣਾ ਸ਼ੁਰੂ ਕਰ ਦੋਗੇ। ਜੇ ਤੁਸੀਂ ਆਪਣੇ ਦਿਮਾਗ ਦੇ ਉੱਪਰ ਇਹ ਸੋਚੋਗੇ ਕਿ ਮੈਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਆ, ਮੈਂ ਨਵਾਂ ਕੰਮ ਸ਼ੁਰੂ ਕਰਨਾ, ਆਪਣੇ ਆਪ ਨੂੰ ਬਿਜ਼ੀ ਰੱਖੋ, ਆਪਣੇ ਆਪ ਨੂੰ ਕਿਸੇ ਨਾ ਕਿਸੇ ਕੰਮ ਧੰਦੇ ਵਿੱਚ ਲਾਈ ਰੱਖੋ ਤੇ ਆਪਣੇ ਦਿਮਾਗ ਨੂੰ ਜਿਹੜਾ ਉਹ ਬਿਲਕੁਲ ਹੀ ਰੀਸੈਟ ਕਰ ਦਿਓ, ਬਿਲਕੁਲ ਰਿਲੈਕਸ ਕਰ ਦਿਓ। ਫਿਰ ਤੁਸੀਂ ਉਸ ਸਿਚੁਏਸ਼ਨ ਦੇ ਵਿੱਚੋਂ ਬਾਹਰ ਨਿਕਲਣ ਦੇ ਵਿੱਚ ਸਫਲ ਹੋ ਸਕਦੇ ਹੋ। ਇਹ ਵੀ ਬਹੁਤ ਵਧੀਆ ਪੁਆਇੰਟ ਆ ਦੋਸਤੋ। ਤੇ ਆਪਣੇ ਮਨ ਦੇ ਉੱਪਰ ਕਾਬੂ ਪਾਉਣਾ ਬਹੁਤ ਜ਼ਰੂਰੀ ਆ। ਤੁਸੀਂ ਆਪਣੇ ਮਨ ਦੇ ਉੱਪਰ ਜਦੋਂ ਤੁਹਾਡਾ ਦਿਮਾਗ ਉਹਨਾਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਨ ਦੇ ਵਿੱਚ ਲੱਗਦਾ, ਤਾਂ ਤੁਸੀਂ ਆਪਣੇ ਮਨ ਦੇ ਉੱਪਰ ਕਾਬੂ ਪਾਓ ਕਿ ਨਹੀਂ, ਉਹ ਸਮਾਂ ਲੰਘ ਗਿਆ, ਉਹ ਸਮਾਂ ਬਤੀਤ ਹੋ ਗਿਆ, ਹੁਣ ਮੈਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਕੇ ਹੀ ਕਾਮਯਾਬ ਹੋ ਸਕਦਾ, ਉਹ ਗੱਲਾਂ ਯਾਦ ਕਰਨ ਦਾ ਕੋਈ ਫਾਇਦਾ ਨਹੀਂ। ਸੋ ਦੋਸਤੋ, ਬਹੁਤ ਵਧੀਆ ਪੁਆਇੰਟ ਆ। ਪੰਜਵਾਂ ਤੇ ਆਖਰੀ ਪੁਆਇੰਟ ਆ ਦੋਸਤੋ ਕਿ ਪਰਮਾਤਮਾ ਨਾਲ ਜੁੜ ਜਾਓ। ਕਈ ਵਾਰ ਕੀ ਹੁੰਦਾ ਕਿ ਤੁਸੀਂ ਉਸ ਇਨਸਾਨ ਦੇ ਵਿੱਚ ਇੰਨਾ ਹੀ ਵਿਅਰਥ ਹੋਵੋ, ਉਸ ਇਨਸਾਨ ਦੇ ਵਿੱਚ ਇੰਨਾ ਹੀ ਮਗਨ ਹੋਵੋ ਕਿ ਤੁਹਾਡਾ ਜਿਹੜਾ ਮਨ ਆ, ਤੁਹਾਡਾ ਜਿਹੜਾ ਸਮਾਂ ਵਾ, ਉਹ ਪਰਮਾਤਮਾ ਦੇ ਨਾਲ ਗੱਲਾਂ ਬਾਤਾਂ ਕਰਨ ਦਾ ਕਿਤੇ ਟਾਈਮ ਹੀ ਨਾ ਲੱਗਿਆ ਹੋਵੇ। ਕੋਈ ਗੱਲ ਨਹੀਂ, ਜੇ ਪਹਿਲਾਂ ਗੱਲਾਂ ਬਾਤਾਂ ਕਰਨ ਦਾ ਟਾਈਮ ਨਹੀਂ ਲੱਗਿਆ ਤਾਂ ਹੁਣ ਪਰਮਾਤਮਾ ਨਾਲ ਜੁੜ ਜਾਵੋ। ਹੁਣ ਪਰਮਾਤਮਾ ਦੇ ਕੋਲੇ ਬੈਠ ਕੇ ਗੱਲਾਂ ਬਾਤਾਂ ਕਰੋ, ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰੋ ਪਰਮਾਤਮਾ ਨਾਲ, ਭੁੱਲ ਬਖਸ਼ਾ ਲਓ, ਗਲਤੀ ਮੰਨ ਲਓ, ਪਰਮਾਤਮਾ ਤੋਂ ਗਲਤੀ ਮੰਨ ਲਓ ਕਿ ਮੇਰੇ ਤੋਂ ਗਲਤੀ ਹੋ ਗਈ, ਮੇਰੇ ਤੋਂ ਸਮਾਂ ਨਹੀਂ ਲੱਗਿਆ, ਹੁਣ ਸਮਾਂ ਕੱਢ ਲਓ, ਹੁਣ ਤੁਹਾਡੇ ਕੋਲ ਸਮਾਂ ਹੈਗਾ ਤੇ ਇਹਦੇ ਨਾਲ ਵੀ ਤੁਸੀਂ ਉਸ ਪੁਰਾਣੇ ਸਮੇਂ ਨੂੰ ਭੁੱਲ ਸਕਦੇ ਹੋ। ਤੇ ਜੇ ਤੁਸੀਂ ਪਹਿਲਾਂ ਹੀ ਪਰਮਾਤਮਾ ਦੇ ਨਾਲ ਜੁੜੇ ਹੋਏ ਹੋ, ਫਿਰ ਤਾਂ ਤੁਹਾਨੂੰ ਇਹ ਨੌਬਤ ਹੀ ਨਹੀਂ ਆਉਣੀ ਸੀ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚੋਂ ਕੋਈ ਛੱਡ ਕੇ ਚਲਾ ਗਿਆ ਤੇ ਤੁਹਾਨੂੰ ਪਛਤਾਵਾ ਬਹੁਤ ਹੁੰਦਾ। ਤੇ ਫਿਰ ਤਾਂ ਤੁਹਾਨੂੰ ਇਹ ਮੇਰੀਆਂ ਗੱਲਾਂ ਸੁਣਨ ਦੀ ਲੋੜ ਹੀ ਨਹੀਂ ਪੈਣੀ ਸੀ ਜੇ ਤੁਸੀਂ ਪਰਮਾਤਮਾ ਦੇ ਨਾਲ ਪਹਿਲਾਂ ਤੋਂ ਹੀ ਜੁੜੇ ਹੋਵੇ, ਕਿਉਂਕਿ ਜੇ ਤੁਸੀਂ ਪਰਮਾਤਮਾ ਨਾਲ ਪਹਿਲਾਂ ਤੋਂ ਜੁੜੇ ਹੋਵੋ ਨਾ, ਫਿਰ ਤੁਹਾਨੂੰ ਮਤਲਬ ਕਿਸੇ ਦੇ ਛੱਡ ਕੇ ਜਾਣ ਦੇ ਨਾਲ ਕੋਈ ਬੜਾ ਫਰਕ ਨਹੀਂ ਸੀ ਪੈਣਾ, ਕਿਉਂਕਿ ਤੁਹਾਡੇ ਸਾਥ ਪਰਮਾਤਮਾ ਹੈਗਾ, ਤੁਹਾਡਾ ਪਰਮਾਤਮਾ ਤੁਹਾਡੇ ਨਾਲ ਆ, ਫਿਰ ਨਹੀਂ ਤੁਹਾਨੂੰ ਫਰਕ ਪੈਣਾ ਚਾਹੀਦਾ ਸੀ। ਸੋ ਜਿੱਥੇ ਵੀ ਧਾਰਮਿਕ ਜਗ੍ਹਾ ਤੇ ਤੁਹਾਡੀ ਸ਼ਰਧਾ ਵਾ, ਤੁਹਾਨੂੰ ਸ਼ਾਂਤੀ ਮਿਲਦੀ ਆ, ਜਿੱਥੇ ਜਾ ਕੇ ਤੁਹਾਡਾ ਭਾਵਨਾ ਤੁਹਾਡੀ ਜੁੜੀ ਹੋਈ ਆ, ਉੱਥੇ ਤੁਸੀਂ ਜਾਵੋ, ਉੱਥੇ ਸੇਵਾ ਕਰੋ, ਪਰਮਾਤਮਾ ਨਾਲ ਬੈਠ ਕੇ ਗੱਲਾਂ ਬਾਤਾਂ ਕਰੋ, ਭਜਨ ਕਰੋ, ਮਤਲਬ ਸਿਮਰਨ ਕਰੋ ਪਰਮਾਤਮਾ ਦਾ ਤੇ ਆਪਣੇ ਦੁੱਖਾਂ ਨੂੰ ਉੱਥੇ ਜਾ ਕੇ ਸਾਂਝਾ ਕਰੋ, ਪਰਮਾਤਮਾ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਜਿਵੇਂ ਜਿਵੇਂ ਤੁਸੀਂ ਪਰਮਾਤਮਾ ਨਾਲ ਜੁੜਦੇ ਜਾਵੋਗੇ, ਪਰਮਾਤਮਾ ਦਾ ਸਿਮਰਨ ਜਪਦੇ ਰਹੋਗੇ, ਉਵੇਂ ਉਵੇਂ ਤੁਹਾਡੀਆਂ ਜਿਹੜੀਆਂ ਇਹ ਗੱਲਾਂ ਨੇ, ਉਹ ਜੋ ਪੁਰਾਣਾ ਸਮਾਂ ਤੁਸੀਂ ਉਹਨੂੰ ਹੌਲੀ ਹੌਲੀ ਆਪਣੀ ਜ਼ਿੰਦਗੀ ਚੋਂ ਭੁੱਲਦੇ ਜਾਵੋਗੇ ਤੇ ਆਪਣੇ ਨਵੇਂ ਸਮੇਂ ਦੀ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਜਾਵੋਗੇ। ਸੋ ਦੋਸਤੋ, ਇਹ ਸੀ ਉਹ ਪੰਜ ਗੱਲਾਂ ਜਿਸ ਦੇ ਨਾਲ ਤੁਸੀਂ ਆਪਣੀ ਉਲਝੀ ਹੋਈ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਹਰਿਆ ਕਰ ਸਕਦੇ ਹੋ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਹਲੇ ਤੱਕ ਦੋਸਤੋ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ।